ਇਹਨੂੰ ਅੱਠ ਸੌ ਪਚਵੰਜਾ ਖਿੱਚ ਲੂਗਾ?
ਅੱਠ ਸੌ ਪਚਵੰਜਾ ਬਾਈ ਲੈ ਤਾਂ ਜਾਊਗਾ ਖੇਤ, ਖਿੱਚ ਵੀ ਲਊਗਾ, ਪਰ ਉਹ ਜਿਹੜੇ ਹੌਲੈਂਡ ਗੱਲ ਬਣਾਉਂਦਾ ਸੱਤਰ ਵਾਲਾ ਜਾਂ ਪੈਂਹਠ ਵਾਲਾ, ਉਹ ਵੀ ਨਹੀਂ ਗੱਲ ਬਣਦੀ।
ਫਿਰ ਅੱਠ ਸੌ ਪਚਵੰਜਾ ਦੇ ਬੱਸ ਦੀ ਗੱਲ ਨਹੀਂ ਹੈਗੀ।
ਨਹੀਂ ਬੱਸ ਦੀ ਗੱਲ ਹੈ।
ਬਾਈ ਜਿਨ੍ਹਾਂ ਨੂੰ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਲਗਾਤਾਰ ਵੇਖਦੇ ਆ ਰਹੇ ਹਾਂ, ਦੋ ਭਰਾ ਢਿੱਲੋਂ ਬਠਿੰਡੇ ਵਾਲੇ, ਅੱਜ ਉਹਨਾਂ ਕੋਲੇ ਆਇਆ ਤੇ ਬਾਈ ਉਹਨਾਂ ਨੇ ਰੂਟਾਵੇਟਰਾਂ ਦਾ ਕੰਮ ਕੀਤਾਗਾ।
ਜੀ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀਡੀਓ ਨੂੰ ਸ਼ੇਅਰ ਕਰਕੇ ਜਿਹੜੇ ਵੀ ਭਰਾ ਕਿਸਾਨੀ ਕਿੱਤੇ ਨਾਲ ਸੰਬੰਧਿਤ ਨੇ, ਰੂਟਾਵੇਟਰ ਖਰੀਦਣੇ ਨੇ, ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਆਹ ਰੂਟਰ ਤਾਂ ਬਾਈ ਬੜਾ ਵੱਡਾ, ਕਿੰਨੇ ਫੁੱਟ ਆ ਇਹ?
ਇਹ ਬਾਰਾਂ ਫੁੱਟ ਆ ਬਾਈ ਅੰਦਰੋਂ।
ਇਹਨੂੰ ਅੱਠ ਸੌ ਪਚਵੰਜਾ ਖਿੱਚ ਲੂਗਾ?
ਅੱਠ ਸੌ ਪਚਵੰਜਾ ਬਾਈ ਲੈ ਤਾਂ ਜਾਊਗਾ ਖੇਤ, ਖਿੱਚ ਵੀ ਲਊਗਾ, ਪਰ ਉਹ ਜਿਹੜੇ ਹੌਲੈਂਡ ਗੱਲ ਬਣਾਉਂਦਾ ਸੱਤਰ ਵਾਲਾ ਜਾਂ ਪੈਂਹਠ ਵਾਲਾ, ਉਹ ਵੀ ਨਹੀਂ ਗੱਲ ਬਣਦੀ।
ਫਿਰ ਅੱਠ ਸੌ ਪਚਵੰਜਾ ਦੇ ਬੱਸ ਦੀ ਗੱਲ ਨਹੀਂ ਹੈਗੀ।
ਨਹੀਂ ਬੱਸ ਦੀ ਗੱਲ ਹੈਗੀ।
ਤੇ ਇਹ ਰੂਟਾਵੇਟਰ ਬਈ ਸਾਰੇ ਆਪ ਤਿਆਰ ਕਰਦੇ ਹੋ ਹੈ?
ਬਿਲਕੁਲ ਜੀ ਬਿਲਕੁਲ।
ਤੇ ਪ੍ਰਾਈਮ ਐਗਰੋ ਦਾ ਬ੍ਰਾਂਡ ਆ ਗਿਆ। ਇਹਦੀ ਕੀ ਗਾਰੰਟੀ ਵਾਰੰਟੀ ਆ ਬਈ?
ਪ੍ਰਾਈਮ ਐਗਰੋ। ਇਹਦੀ ਬਾਈ ਗੇਅਰ ਬੈਰਿੰਗ ਸੀਲਾਂ ਦੀ ਦੋ ਸਾਲ ਦੀ ਗਾਰੰਟੀ ਆ। ਜਿਹੜਾ ਆਪਾਂ ਗੇਅਰ ਲਾਉਨੇ ਆ ਇੱਕੀ ਛੱਤੀ ਅਠਾਈ ਦਾ ਲਾਉਨੇ ਆ ਆਹ ਵਾਲਾ, ਠੀਕ ਆ, ਤੇ ਆਹ ਹਾਂ, ਤੇ ਵੀਹ ਪੈਂਤੀ ਅਠਾਈ ਦਾ ਆਮ ਆ ਜਾਂਦਾ।
ਹਾਂ, ਆਹਾ, ਅੱਛਾ, ਆਹ ਗੇਅਰ ਲੱਗਦੇ ਨੇ ਮਿੱਤਰੋ। ਹੂੰ
ਤਾਇਓ ਦੇ ਬਲੇਡ ਹੋਣਗੇ, ਮਕੈਨੀਕਲ ਸੀਲਾਂ ਹੋਣਗੀਆਂ।
ਹੂੰ
ਇਹਦੀ ਤੇ ਇਹਦੀ ਮੋਟਾਈ ਦਾ ਫਰਕ ਦੇਖ ਲਓ।
ਬਹੁਤ ਜ਼ਿਆਦਾ ਫਰਕ ਆ ਬਈ।
ਠੀਕ ਆ ਜੀ। ਇਹਦੀ ਦੋ ਸਾਲ ਦੀ ਗਾਰੰਟੀ ਹੋ ਗੇਅਰ ਬੈਰਿੰਗ ਸੀਲਾਂ ਦੀ।
ਹੂੰ ਜੇ ਕਿਸੇ ਦਾ ਰੱਬ ਨਾ ਕਰੇ ਖਰਾਬ ਹੋ ਜੇ, ਫਿਰ ਕੀ ਪੀਸ ਚੇਂਜ ਕਰਕੇ ਦਵੋਗੇ?
ਬੋਰਡ ਹਾਂਜੀ, ਖੇਤ ਦੇ ਵਿੱਚ ਮੰਨ ਆਪਾਂ ਸਰਵਿਸ ਦੇਵਾਂਗੇ ਉਹਦੀ।
ਸਰ ਦੋ ਸਾਲ ਫ੍ਰੀ ਜਾ ਕੇ ਕਰਕੇ ਆਉਂਗੇ?
ਹੁੰਦਾ ਹੀ ਕੁਛ ਨਹੀਂ।
ਹੁੰਦੇ ਹੀ ਕੁਛ ਨਹੀਂ। ਜੇ ਕੋਈ ਹੁੰਦੀ ਆ ਗਰਾਰੀ ਵਗੈਰਾ ਭੁਰਦੀ ਆ ਨਾ, ਕੋਈ ਧੱਕਾ ਕਰਦਾ ਹੈਗਾ ਵਿੱਚ, ਫਿਰ ਹੌਲੈਂਡ ਵਾਲੇ ਧੱਕਾ ਵੀ ਕਰਨਗੇ।
ਹਾਂ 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 ਹਾਂਜੀ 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 ਹਾਂਜੀ
ਪਚਵੰਜਾ ਵਾਲੇ ਦਾ ਚੱਲ ਤੁਸੀਂ ਕਹਿੰਦੇ ਖਿੱਚਦਾ ਹੀ ਨਹੀਂ।
ਜਿਵੇਂ ਮਰਜ਼ੀ ਧੱਕਾ ਕਰਨ। ਹਾਂ, ਸੱਤ ਤੋਂ ਲੈ ਕੇ ਬਾਰਾਂ ਫੁੱਟ ਤੱਕ ਜਿਹੜਾ ਮਰਜ਼ੀ ਆਖੋਗੇ ਉਹੀ ਤਿਆਰ ਦਵਾਂਗੇ।
ਅੱਛਾ, ਆਹ ਸਾਰੇ ਤਿਆਰ ਪਏ ਨੇ ਬਈ। ਜੇ ਕੋਈ ਕਲਰ ਜਿਵੇਂ ਆਹ ਪਚਵੰਜਾ ਵਾਲਾ ਕਲਰ ਆ ਗਿਆ ਨਾ
ਹਾਂਜੀ ਹਾਂ, ਸਾਰੇ ਤਿਆਰ ਜੀ। ਬਈ ਕਲਰ ਇੱਕੋ ਹੀ ਆਉਂਦਾ ਹੁਣ ਆਪਣਾ, ਪਹਿਲਾਂ ਸੀਗੇ, ਹੁਣ ਇੱਕੋ ਹੀ ਰੰਗ ਆਹੀ ਰੈੱਡ ਮਿਲੂਗਾ।
ਹੂੰ ਅੱਛਾ, ਰੈੱਡ ਕਲਰ ਹੀ ਆ। ਆਹ ਸਾਰੇ ਪਏ ਨੇ, ਆਹ ਛੋਟੇ ਟਰੈਕਟਰਾਂ ਵਾਸਤੇ ਆ ਗਏ।
ਹਾਂਜੀ ਹਾਂਜੀ ਇਹ ਸੱਤ ਫੁੱਟ ਵਾਲੇ ਆ ਗਏ ਜੀ।
ਆਹ ਅੱਛਾ ਅੱਛਾ ਇੱਕ ਆਹ ਚੀਜ਼ ਕੀ ਆ ਬਈ?
ਹਾਂਜੀ ਹਾਂ, ਇਹ ਘੈਂਟ ਪੁਰਜਾ।
ਸਭ ਤੋਂ ਵਧੀਆ ਚੀਜ਼ ਇਹ ਆ ਬਈ, ਤੁਸੀਂ ਘਰੇ ਬੈਠੇ ਹੋਗੇ, ਇਹ ਮੰਨੋ ਵੀ ਬੰਦੇ ਦਾ ਕੰਮ ਹੀ ਕਰਦੀ ਆ, ਇਹਨੂੰ ਤੁਰ ਕੇ ਜਾਣ ਦੀ ਲੋੜ ਨਹੀਂ।
ਹਾਂ
ਇਹ ਮੋਟਰ ਤੇ ਲੱਗਦਾ ਖੇਤ ਹੈ ਬਈ।
ਹਾਂ, ਖੇਤ ਲੱਗਦਾ ਮੋਟਰ ਦੇ।
ਹੂੰ
ਫੋਨ ਦੇ ਉੱਤੋਂ ਫੋਨ ਮਨ ਮੋਟਰ ਚਲਾ ਸਕਦੇ ਆ, ਬੰਦ ਕਰ ਸਕਦੇ ਆ। ਫੋਨ ਦੇ ਉੱਤੇ ਤੁਹਾਨੂੰ ਲਾਈਟ ਆਈ ਦਾ ਦੱਸੂ, ਲਾਈਟ ਗਈ ਦਾ ਦੱਸੂ, ਤੁਹਾਡੀ ਵੋਲਟੇਜ ਦੱਸੂ। ਦੋਨੇ ਤਰ੍ਹਾਂ ਦੀ ਸਪਲਾਈ ਦੇ ਜਿਹੜੇ ਫਾਲਟ ਹੋਣਗੇ, ਮੇਨ ਸਪਲਾਈ ਦਾ ਫਾਲਟ ਵੀ ਦੱਸੂ ਤੇ ਮੋਟਰ ਵਾਲੀ ਸਪਲਾਈ ਦਾ ਫਾਲਟ ਵੀ ਦੱਸੂਗਾ।
ਹੂੰ
ਠੀਕ ਆ ਜੀ। ਟਾਈਮ ਕਿੰਨਾ ਲਾਉਣਾ, ਦਿਨ ਦੇ ਵਿੱਚ ਚਾਰ ਟਾਈਮ ਲੱਗ ਜਾਣੇ, ਜਿਹੜੇ ਮਰਜ਼ੀ ਟਾਈਮ ਤੇ ਚਲਾ ਲਓ, ਦੋ ਘੰਟੇ ਤੇ ਲਾਉਣੀ ਆ ਉਹਨਾਂ ਚਲਾਓ ਚਾਹੇ।
ਅੱਛਾ ਵੀ ਜੇ ਦੋ ਘੰਟੇ ਮੋਟਰ ਚਲਾਉਣੀ ਆ, ਇਹ 'ਚ ਭਰ ਦੋ, ਦੋ ਘੰਟੇ ਚੱਲ ਕੇ ਆਪਣੇ ਆਪ ਬੰਦ ਹੋ ਜੂਗੀ।
ਹਾਂ ਹੂੰ ਆਪਣੇ ਆਪ ਘਰੇ ਬੈਠੇ ਆ ਤੁਸੀਂ ਫੋਨ ਲਾਓ, ਉਹ ਤੇ ਸੱਤ ਦੱਬੋ, ਸੱਤ ਤੇ ਮੋਟਰ ਚੱਲ ਪਈ, ਨੌ ਤੇ ਬੰਦ ਹੋ ਜੂਗੀ।
ਅੱਛਾ, ਆਹ ਚੀਜ਼ ਆ ਬਾਈ, ਦੇਖ ਲਓ ਇੱਕ ਵਾਰ, ਬਹੁਤ ਵੱਡਾ ਫਾਇਦਾ ਹੈਗਾ।
ਜੀ ਜੀ ਹਾਂ, ਪ੍ਰਾਈਮ ਐਗਰੋ ਤੇ ਲੈ ਸਕਦੇ ਹੋ ਤੁਸੀਂ।
ਐਵੇਂ ਨਹੀਂ ਖੇਤਾਂ 'ਚ ਮੋਟਰਸਾਈਕਲ ਜਾ ਕੇ ਤੁਰੇ ਫਿਰਦੇ ਆ। ਪ੍ਰਾਈਮ ਐਗਰੋ ਬਾਈ ਉਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ। ਜੇ ਕਿਸੇ ਨੇ ਇਹ ਚੀਜ਼ਾਂ ਖਰੀਦਣੀਆਂ ਨੇ ਜਾਂ ਕੋਈ ਰੂਟਾਵੇਟਰ ਖਰੀਦਣਾ, ਇਹਨਾਂ ਬਾਰੇ ਜਾਣਕਾਰੀ ਲੈਣੀ ਹੈਗੀ, ਤਾਂ ਬਾਈ ਉਹਨਾਂ ਨੂੰ ਫੋਨ ਜ਼ਰੂਰ ਕਰ ਲਿਓ। ਤੇ ਕਿੱਥੇ ਆ ਬਈ ਆਪਣਾ ਜੋ ਬਣਾਇਆ ਵਰਕਸ਼ਾਪ?
ਇਹ ਤਪਾ ਮੰਡੀ ਦੇ ਵਿੱਚ ਆ ਜੀ, ਤਪਾ ਮੰਡੀ।
ਤਪਾ ਮੰਡੀ ਦੇ ਵਿੱਚ, ਥਾਣੇ ਦੇ ਬਿਲਕੁਲ ਲਾਗੇ ਬਈ।
ਹਾਂ, ਬਠਿੰਡਾ ਬਰਨਾਲਾ ਹਾਈਵੇ ਦੇ ਉੱਤੇ ਪ੍ਰਾਈਮ ਐਗਰੋ, ਯਾਦ ਰੱਖਿਓ।
ਹਾਂਜੀ, ਤੇ ਕੋਈ ਰੂਟਾਵੇਟਰ ਦਾ ਬਈ ਆਮ ਵੀ ਬਹੁਤ ਮਿਸਤਰੀ ਹੋਰ ਬਣਾਈ ਜਾਂਦੇ ਆ, ਉਹਨਾਂ ਨਾਲੋਂ ਆਪਣਾ ਕੀ ਫਰਕ ਹੈਗਾ?
ਜੀ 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 ਆਪਣਾ ਬਾਈ weight ਦਾ ਫਰਕ ਪੈ ਜਾਂਦਾ, ਕੁਆਲਿਟੀ ਦਾ ਫਰਕ ਪੈ ਜਾਂਦਾ, ਬਲੇਡਾਂ ਦਾ ਫਰਕ ਪੈ ਜਾਂਦਾ।
ਹੂੰ
ਜਿਵੇਂ ਤਾਇਓ ਦਾ ਦੱਸਿਆ, ਜਾਪਾਨ ਦੀ ਟੈਕਨੀਕ ਦੇ ਬਲੇਡ ਲੱਗੇ ਹੁੰਦੇ ਆ।
ਹੂੰ ਹੂੰ
ਬਾਡੀ ਇਹਦੀ ਪੰਜ ਐਮ ਐਮ ਹੋਊਗੀ। ਆਹ ਜਿਹੜਾ ਅਗਲਾ ਮਨ ਪਾਈਪ ਆ ਗਿਆ, ਇਹ ਤਿੰਨ ਇੰਚ ਦਾ ਹੁੰਦਾ, ਵੈਸੇ ਢਾਈ ਇੰਚ ਦੇ ਵਿੱਚ ਆ ਜਾਂਦਾ, ਜਿਵੇਂ ਉਹ ਚੀਜ਼ ਤੇ ਲੱਗਿਆ ਹੋਇਆ ਹੈਗਾ।
ਹੂੰ ਹੂੰ
ਸਟਿਫਨਰ ਆਪਣੇ ਆਪ ਪੂਰੇ ਵਿੱਚ ਦੀ ਆਰ ਪਾਰ ਲੰਘੇ ਹੋਏ ਹੈਗੇ, ਹੈਵੀ ਦੇ ਵਿੱਚ ਲੱਗੇ ਹੋਏ, ਇੱਥੇ ਉੱਪਰ ਕੱਟ ਲੱਗ ਜਾਂਦੇ ਆ।
ਹੂੰ ਅੱਛਾ।
ਆਹ ਗੇਅਰ ਦਾ ਫਰਕ ਪੈ ਜਾਂਦਾ, ਵੈਸੇ ਵੀਹ ਪੈਂਤੀ ਅਠਾਈ ਆਉਂਦਾ, ਆਪਣੇ ਇੱਕੀ ਛੱਤੀ ਅਠਾਈ ਆ। ਗੇਅਰ ਦਾ ਫਰਕ ਦੇਖੋ ਤੁਸੀਂ ਕਿੱਡਾ ਵੱਡਾ ਰਹਿ ਜਾਂਦਾ।
ਹੂੰ ਬਾਈ ਹੈਗੀ ਹੈ ਫਿਰ ਜਾਣੀ ਕਿ ਕੁਆਲਿਟੀ ਦਾ ਮੁੱਲ ਆ।
ਹਾਂ, ਕੁਆਲਿਟੀ ਦਾ ਫਰਕ।
ਹਾਂ ਹਾਂ ਬਾਕੀ ਬਾਈ ਸ਼ੇਅਰ ਜ਼ਰੂਰ ਕਰ ਦਿਓ। ਤੇ ਢਿੱਲੋਂ ਹੋਰੀ ਆਪਣੇ ਭਰਾ ਨੇ ਬਾਈ ਦੋ ਹਜ਼ਾਰ ਚੌਦਾਂ ਤੋਂ ਲਗਾਤਾਰ ਦੇਖਦੇ ਆਉਣੇ ਆ, ਤੇ ਬਾਈ ਉਹਨਾਂ ਨੂੰ ਮਿਲਣ ਦਾ ਸਬੱਬ ਬਣਿਆ, ਬਹੁਤ ਵਧੀਆ ਲੱਗਿਆ।
ਧੰਨਵਾਦ ਬਾਈ। ਇੱਕ ਚੀਜ਼ ਹੋਰ ਆ ਬਾਈ, ਸਾਡਾ ਸ਼ੁਰੂਆਤ ਵੀ ਐਸੇ ਚੀਜ਼ ਤੋਂ ਹੋਈ ਸੀਗੀ।
ਹਾਂਜੀ।
ਉਦੋਂ ਅਸੀਂ ਫੋਨ ਦੇ ਉੱਤੇ ਮੋਟਰ ਤੇ ਲਾਈਟ ਪਤਾ ਕਰਨਾ ਸਿਸਟਮ ਬਣਾਇਆ ਸੀਗਾ, ਘਰੇ ਜੁਗਾੜ ਤਿਆਰ ਕਰਕੇ।
ਹੂੰ ਅੱਛਾ ਅੱਛਾ, ਆਪ ਬਣਾਇਆ ਸੀ? ਹੂੰ ਅੱਛਾ, ਉਸ ਤੋਂ ਬਾਅਦ ਫਿਰ ਵਲੌਗ ਪਾਉਣ ਲੱਗੇ, ਫਿਰ ਦੁਨੀਆ ਢਿੱਲੋਂ ਹੋਰਾਂ ਦੀ ਫੈਨ ਹੋ ਗਈ।
ਹਾਂ, ਆਹ ਬਣਾਇਆ ਸੀਗਾ ਜੀ। ਹਾਂ, ਉਹ ਤੋਂ ਬਾਅਦ ਪਤਾ ਲੱਗਿਆ ਜੀ।
ਠੀਕ ਹੈ ਬਾਈ, ਧੰਨਵਾਦ ਜੀ।